ਕਦੇ-ਕਦੇ ਇਨਸਾਨ ਆਪਣੇ ਆਪ ਤੋਂ ਬਹੁਤ ਦੂਰ ਚਲਾ ਜਾਂਦਾ ਹੈ, ਆਪਣੇ ਦਿਲ ਦੀ ਆਵਾਜ਼ ਨਾ ਸੁਣਦੇ ਹੋਏ, ਤੇ ਫਿਰ ਇੱਕ ਦਿਨ ਉਸ ਨੂੰ ਉਹ ਰਸਤਾ ਦਿਸਦਾ ਹੈ ਜੋ ਉਸ ਨੂੰ ਉਸ ਦੇ ਅਸਲੀ ਮਕਸਦ ਵੱਲ ਤੇ ਰੂਹਾਨੀ ਸਕੂਨ ਵੱਲ ਲੈ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਵਾਂਗੇ ਜੋ ਸਿਰਫ ਇੱਕ ਇਨਸਾਨ ਦੀ ਨਹੀਂ, ਸਗੋਂ ਸਾਡੇ ਹਰ ਇੱਕ ਦੀ ਕਹਾਣੀ ਹੈ। ਕਈ ਵਾਰੀ ਸਾਨੂੰ ਆਪਣੀ ਅਸਲੀਅਤ ਦਾ ਅਹਿਸਾਸ ਬਹੁਤ ਦੇਰ ਨਾਲ ਹੁੰਦਾ ਹੈ, ਪਰ ਜਦ ਉਹ ਅਹਿਸਾਸ ਹੁੰਦਾ ਹੈ ਤਾਂ ਦਿਲ ਬਦਲ ਜਾਂਦਾ ਹੈ, ਅੱਖਾਂ ਭਿੱਜ ਜਾਂਦੀਆਂ ਨੇ ਤੇ ਦਿਲ ਵਿੱਚ ਇੱਕ ਨਵੇਂ ਸਵੇਰ ਦਾ ਸੂਰਜ ਚਮਕਣ ਲੱਗ ਪੈਂਦਾ ਹੈ। ਇਹ ਕਹਾਣੀ ਮੁਹੱਬਤ ਤੇ ਤੌਬਾ ਦੀ ਕਹਾਣੀ ਹੈ ਜੋ ਤੁਹਾਡੇ ਦਿਲ ਨੂੰ ਨਹੀਂ, ਤੁਹਾਡੀ ਰੂਹ ਨੂੰ ਵੀ ਹਿਲਾ ਦੇਵੇਗੀ। ਤੁਸੀਂ ਆਪਣੇ ਆਪ ਨੂੰ ਇਹ ਸਵਾਲ ਪੁੱਛੋਗੇ ਕਿ ਮੈਂ ਕਦੇ ਇਹ ਸਭ ਮਹਿਸੂਸ ਕੀਤਾ ਹੈ ਕਿ ਮੇਰੀ ਜ਼ਿੰਦਗੀ 'ਚ ਵੀ ਕਦੇ ਅਜਿਹਾ ਮੋੜ ਆਇਆ ਹੈ? ਇਹ ਕਹਾਣੀ ਇੱਕ ਅਜਿਹੀ ਰੂਹ ਦੀ ਹੈ ਜੋ ਆਪਣੀਆਂ ਗਲਤੀਆਂ ਤੋਂ ਤੌਬਾ ਕਰਦੀ ਹੈ, ਜੋ ਆਪਣੇ ਦਿਲ ਨਾਲ ਆਪਣੇ ਰੱਬ ਨੂੰ ਪੁਕਾਰਦੀ ਹੈ, ਜੋ ਅੱਲਾਹ ਤੇ ਉਸ ਦੇ ਪਿਆਰੇ ਨਬੀ ਦੀ ਮੁਹੱਬਤ 'ਚ ਖੋ ਜਾਂਦੀ ਹੈ। ਜਦ ਤੌਬਾ ਤੇ ਮੁਹੱਬਤ ਦਾ ਸੱਚਾ ਰੰਗ ਦਿਲ ਉੱਤੇ ਚੜ੍ਹਦਾ ਹੈ ਤਾਂ ਦਿਲ ਦਾ ਹਰ ਕੋਨਾ ਨੂਰ ਨਾਲ ਚਮਕਣ ਲੱਗ ਪੈਂਦਾ ਹੈ। ਹੁਣ ਗੱਲ ਇਹ ਨਹੀਂ ਕਿ ਤੁਸੀਂ ਇਹ ਕਹਾਣੀ ਕਿਉਂ ਸੁਣ ਰਹੇ ਹੋ, ਗੱਲ ਇਹ ਹੈ ਕਿ ਕੀ ਤੁਸੀਂ ਇਹ ਕਹਾਣੀ ਆਪਣੇ ਦਿਲ ਵਿੱਚ ਉਤਾਰ ਪਾਓਗੇ? ਆਓ ਸਾਥੀਓ, ਬਨੇ ਰਹੋ ਇਸ ruhani safar ਦੇ ਨਾਲ ਜੋ ਤੁਹਾਨੂੰ ਆਪਣੇ ਆਪ ਨਾਲ ਜੋੜੇਗਾ ਅਤੇ ਆਪਣੇ ਰੱਬ ਦੀ ਮੁਹੱਬਤ ਨੂੰ ਮਹਿਸੂਸ ਕਰਨ ਦਾ ਮੌਕਾ ਦੇਵੇਗਾ। Ruhani Safar, ਤੁਹਾਡੇ ਦਿਲ ਦੀ ਆਵਾਜ਼। ਦੋਸਤੋ, ਆਓ ਹੁਣ ਅੱਜ ਦੀ ਇਹ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਸਵੇਰ ਦਾ ਵੇਲਾ ਸੀ। ਅਸਮਾਨ ਤੇ ਹੌਲੀ-ਹੌਲੀ ਚਾਨਣ ਫੈਲ ਰਿਹਾ ਸੀ। ਠੰਡੀਆਂ ਹਵਾਵਾਂ ਸ਼ਹਿਰ ਦੇ ਸੁੱਕ ਗਏ ਦਿਲਾਂ ਨੂੰ ਮਹਿਕਾ ਰਹੀਆਂ ਸਨ। ਪਰ ਚੁਰਾਹੇ ਦੇ ਇੱਕ ਕੋਨੇ ਤੇ ਇੱਕ ਬਜ਼ੁਰਗ ਫਕੀਰ ਰੋਜ਼ ਵਾਂਗ ਬੈਠੇ ਹੋਏ ਸਨ। ਅੱਖਾਂ ਤੇ ਸਫੇਦ ਪੱਟੀ, ਸੀਨੇ ਉੱਤੇ ਝੂਲਦੀ ਤਸਬੀਹ ਤੇ ਹੋਠਾਂ ਤੇ ਸਿਰਫ ਇੱਕ ਹੀ ਜੁਮਲਾ, ਮੈਂ ਅੱਲਾ ਨੂੰ ਵੇਖਦਾ ਹਾਂ। ਰਾਹਗੀਰ ਰੁਕਦੇ, ਕੁਝ ਮੁਸਕਰਾਉਂਦੇ, ਕੁਝ ਤਾਂ ਮਜ਼ਾਕ ਵੀ ਬਣਾਉਂਦੇ। ਉਹ ਬਾਬਾ, ਅੱਖਾਂ ਤਾਂ ਨਹੀਂ ਹਨ, ਵੇਖਦੇ ਕਿਸ ਨੂੰ ਹੋ? ਕਿ ਅੱਲਾ ਵੀ ਅਜਿਹਾ ਹੀ ਦਿਸਦਾ ਹੈ? ਪਰ ਉਸ ਫਕੀਰ ਦੀ ਆਵਾਜ਼ 'ਚ ਨਾ ਕੋਈ ਸ਼ਿਕਵਾ ਸੀ, ਨਾ ਕੋਈ ਜਵਾਬ। ਉਹ ਤਾਂ ਠੰਡੇ ਸਬਰ ਨਾਲ ਹਰ ਵਾਰੀ ਕੇਵਲ ਇਹੀ ਆਖਦੇ, ਮੈਂ ਤਾਂ ਅੱਲਾ ਨੂੰ ਵੇਖਦਾ ਹਾਂ।
ਲੋਕਾਂ ਨੂੰ ਇਹ ਪਾਗਲਪਨ ਲੱਗਦਾ। ਕਈ ਆਖਦੇ ਬੁੱਢਾ ਪਾਗਲ ਹੋ ਗਿਆ ਹੈ। ਪਰ ਇੱਕ ਨੌਜਵਾਨ ਸੀ, ਬਾਈ ਜਾਂ ਤੇਈ ਸਾਲ ਦਾ। ਉਸ ਦੇ ਦਿਲ 'ਚ ਇੱਕ ਬੇਚੈਨੀ ਜਾਗ ਪਈ ਸੀ। ਉਸ ਦਾ ਨਾਮ ਸੀ ਜ਼ੈਦ। ਦਿਲ ਵਿੱਚ ਹਜ਼ਾਰਾਂ ਸਵਾਲ, ਅੱਖਾਂ ਵਿੱਚ ਹੈਰਾਨੀ। ਇੱਕ ਦਿਨ ਉਹ ਫਕੀਰ ਕੋਲ ਆ ਕੇ ਬੈਠਾ ਤੇ ਹੌਸਲਾ ਕਰਕੇ ਪੁੱਛਿਆ, ਬਾਬਾ, ਕੀ ਤੁਸੀਂ ਸੱਚਮੁੱਚ ਅੱਲਾ ਨੂੰ ਵੇਖਦੇ ਹੋ? ਫਕੀਰ ਨੇ ਉਸ ਵੱਲ ਰੁਖ ਕੀਤਾ, ਜਿਵੇਂ ਉਹ ਬੰਦ ਅੱਖਾਂ ਨਾਲ ਵੀ ਜ਼ੈਦ ਦੇ ਦਿਲ ਨੂੰ ਪੜ੍ਹ ਸਕਦੇ ਸਨ। ਫਿਰ ਕਹਿੰਦੇ, ਬੇਟਾ, ਇਹ ਅੱਖਾਂ ਨਾਲ ਵੇਖਣ ਵਾਲੀ ਗੱਲ ਨਹੀਂ। ਦੀਦਾਰ ਹਕੀਕੀ ਤਾਂ ਦਿਲ ਦੀ ਅੱਖ ਨਾਲ ਹੁੰਦਾ ਹੈ। ਜਦ ਇਹ ਅੱਖਾਂ ਬੰਦ ਹੋ ਜਾਂਦੀਆਂ ਨੇ, ਤਦ ਹੀ ਅਸਲ ਚਾਨਣ ਦਿਸਦਾ ਹੈ। ਜ਼ੈਦ ਦੇ ਸਾਹ ਰੁਕ ਗਏ। ਇਹ ਕਿਹੜੀ ਗੱਲ ਸੀ? ਦਿਲ ਦੀ ਅੱਖ। ਉਸ ਨੇ ਪੁੱਛਿਆ, ਕੀ ਤੁਸੀਂ ਮੈਨੂੰ ਅੱਲਾ ਨੂੰ ਵਿਖਾ ਸਕਦੇ ਹੋ? ਫਕੀਰ ਜੀ ਮੁਸਕਰਾਏ ਤੇ ਕਹਿੰਦੇ, ਮੈਂ ਨਹੀਂ ਵਿਖਾ ਸਕਦਾ, ਪਰ ਜੇ ਤੂੰ ਚਾਹੁੰਦਾ ਹੈ ਤਾਂ ਮੈਂ ਤੈਨੂੰ ਉਹ ਰਸਤਾ ਜ਼ਰੂਰ ਦੱਸਾਂਗਾ ਜਿਸ ਤੇ ਤੂੰ ਤੁਰਿਆ ਜਾਵੇਂਗਾ ਤਾਂ ਤੇਰਾ ਰੱਬ ਤੈਨੂੰ ਆਪਣੇ ਆਪ ਵੇਖਣ ਲੱਗ ਪਵੇਗਾ। ਜ਼ੈਦ ਖਾਮੋਸ਼ ਹੋ ਗਿਆ। ਦਿਲ ਧੜਕਣ ਲੱਗਾ। ਉਸ ਦੀ ਰੂਹ 'ਚ ਕੋਈ ਅਜੀਬ ਤਲਬ ਜਨਮ ਲੈ ਚੁੱਕੀ ਸੀ। ਹੁਣ ਉਹ ਹਰ ਰੋਜ਼ ਫਕੀਰ ਕੋਲ ਆਉਂਦਾ। ਤਸਬੀਹ ਦੀ ਧੁਨੀ, ਦੁਆਵਾਂ ਦੀ ਖੁਸ਼ਬੂ ਤੇ ਫਕੀਰ ਦੇ ਲਫ਼ਜ਼ਾਂ ਵਿੱਚ ਛੁਪਿਆ ਨੂਰ ਉਸ ਦੇ ਅੰਦਰ ਤੱਕ ਪਹੁੰਚਣ ਲੱਗ ਪਿਆ। ਇੱਕ ਦਿਨ ਜ਼ੈਦ ਨੇ ਪੁੱਛਿਆ, ਬਾਬਾ, ਤੁਹਾਡੀਆਂ ਅੱਖਾਂ ਕਿਵੇਂ ਗਈਆਂ? ਫਕੀਰ ਨੇ ਤਸਬੀਹ ਰੋਕੀ, ਡੂੰਘਾ ਸਾਹ ਲਿਆ ਅਤੇ ਆਖਿਆ, ਜਿਸ ਦਿਨ ਮੇਰੀਆਂ ਅੱਖਾਂ ਨੇ ਹਰਾਮ ਦੇਖਿਆ, ਉਸ ਰਾਤ ਮੈਂ ਅੱਲਾ ਨੂੰ ਖੋ ਬੈਠਾ। ਮੈਂ ਰੋਇਆ, ਇੰਨਾ ਰੋਇਆ ਕਿ ਮੇਰੀਆਂ ਅੱਖਾਂ ਨੂਰ ਨਾਲ ਅੰਧੀਆਂ ਹੋ ਗਈਆਂ, ਪਰ ਉਸੇ ਰਾਤ ਮੇਰੇ ਦਿਲ ਵਿੱਚ ਨੂਰ ਉਤਰ ਆਇਆ। ਉਸ ਦੀ ਆਵਾਜ਼ ਕੰਬ ਰਹੀ ਸੀ। ਜ਼ੈਦ ਦੇ ਹੋਂਠ ਸੁੱਕ ਗਏ। ਫਿਰ ਕੀ ਹੋਇਆ? ਉਸ ਨੇ ਪੁੱਛਿਆ। ਫਕੀਰ ਨੇ ਕਿਹਾ, ਫਿਰ ਰੱਬ ਨੇ ਮੈਨੂੰ ਪੁੱਛਿਆ, ਹੁਣ ਕੀ ਚਾਹੀਦਾ ਹੈ? ਮੈਂ ਕਿਹਾ, ਤੂੰ, ਸਿਰਫ ਤੂੰ। ਤਾਂ ਰੱਬ ਨੇ ਕਿਹਾ, ਵੇਖ, ਪਰ ਹੁਣ ਅੱਖਾਂ ਨਾਲ ਨਹੀਂ, ਦਿਲ ਨਾਲ। ਉਸ ਦਿਨ ਤੋਂ ਜ਼ੈਦ ਨੂੰ ਸਮਝ ਆ ਗਿਆ ਕਿ ਫਕੀਰ ਅੰਨ੍ਹਾ ਨਹੀਂ ਸੀ, ਉਹ ਤਾਂ ਸਭ ਤੋਂ ਵੱਡਾ ਵੇਖਣ ਵਾਲਾ ਸੀ। ਉਸ ਨੇ ਅੱਲਾ ਨੂੰ ਵੇਖ ਲਿਆ ਸੀ, ਹਰ ਚੀਜ਼ 'ਚ, ਹਰ ਸਾਹ 'ਚ, ਹਰ ਹੰਝੂ 'ਚ। ਲੋਕ ਹੱਸਦੇ ਰਹੇ, ਪਰ ਜ਼ੈਦ ਹੁਣ ਹਰ ਸਵੇਰ ਉਸ ਫਕੀਰ ਕੋਲ ਆ ਬੈਠਦਾ ਤੇ ਇੱਕੋ ਜੁਮਲਾ ਕਹਿੰਦਾ, ਮੈਂ ਅੱਲਾ ਨੂੰ ਵੇਖਣਾ ਚਾਹੁੰਦਾ ਹਾਂ। ਫਕੀਰ ਮੁਸਕਰਾ ਕੇ ਆਖਦਾ, ਦਿਲ ਦੀਆਂ ਅੱਖਾਂ ਖੋਲ੍ਹ ਲੈ ਬੇਟੇ, ਫਿਰ ਹਰ ਪਾਸੇ ਅੱਲਾ ਹੀ ਅੱਲਾ ਨਜ਼ਰ ਆਵੇਗਾ। ਕੁਝ ਦਿਨ ਲੰਘ ਗਏ। ਹੁਣ ਜ਼ੈਦ ਹਰ ਸਵੇਰ ਉਸ ਫਕੀਰ ਦੇ ਕੋਲ ਜਾ ਬੈਠਦਾ। ਉਹ ਬਜ਼ੁਰਗ ਅੰਨ੍ਹਾ ਫਕੀਰ ਆਪਣੀ ਪੁਰਾਣੀ ਤਸਬੀਹ ਦੇ ਦਾਣੇ ਗਿਣਦਾ ਰਹਿੰਦਾ। ਉਹਨਾਂ ਦੇ ਹਰ ਇੱਕ ਲਫ਼ਜ਼ ਵਿੱਚ ਇੱਕ ਅਜਿਹਾ ਸਕੂਨ ਹੁੰਦਾ ਜੋ ਜ਼ੈਦ ਨੇ ਕਦੇ ਕਿਸੇ ਮਸਜਿਦ ਵਿੱਚ ਨਹੀਂ ਮਹਿਸੂਸ ਕੀਤਾ ਸੀ।
ਇੱਕ ਸਵੇਰ ਜ਼ੈਦ ਨੇ ਫਿਰ ਹੌਸਲਾ ਕਰਕੇ ਪੁੱਛਿਆ, ਬਾਬਾ, ਮੈਂ ਵੀ ਅੱਲਾ ਨੂੰ ਵੇਖਣਾ ਚਾਹੁੰਦਾ ਹਾਂ, ਪਰ ਨਾ ਤਾਂ ਮੈਂ ਅੰਨ੍ਹਾ ਹਾਂ, ਨਾ ਹੀ ਫਕੀਰ, ਤਾਂ ਕੀ ਮੈਂ ਵੀ ਉਹਨੂੰ ਵੇਖ ਸਕਦਾ ਹਾਂ? ਬਜ਼ੁਰਗ ਫਕੀਰ ਦੀ ਮੁਸਕਾਨ ਥੋੜ੍ਹੀ ਰੁਕੀ। ਉਹਨਾਂ ਨੇ ਸਿਰ ਥੱਲੇ ਕੀਤਾ ਤੇ ਕਿਹਾ, ਪੁੱਤ, ਵੇਖਣ ਲਈ ਅੰਨ੍ਹਾ ਹੋਣਾ ਜ਼ਰੂਰੀ ਨਹੀਂ, ਬਸ ਦੁਨੀਆ ਤੋਂ ਅੱਖਾਂ ਫੇਰ ਲੈਣੀਆਂ ਜ਼ਰੂਰੀ ਨੇ। ਤੈਨੂੰ ਅੱਲਾ ਉਸੇ ਦਿਨ ਨਜ਼ਰ ਆਵੇਗਾ ਜਦ ਤੂੰ ਦਿਲ ਦੀਆਂ ਅੱਖਾਂ ਖੋਲ੍ਹ ਲਵੇਂਗਾ ਤੇ ਨਫਸ ਦੀਆਂ ਅੱਖਾਂ ਬੰਦ ਕਰ ਦੇਵੇਂਗਾ। ਜ਼ੈਦ ਦਾ ਦਿਲ ਥੰਮ ਗਿਆ। ਨਫਸ ਦੀਆਂ ਅੱਖਾਂ, ਦਿਲ ਦੀਆਂ ਅੱਖਾਂ, ਇਹ ਸਭ ਉਸ ਲਈ ਨਵਾਂ ਸੀ, ਪਰ ਇੰਨਾ ਪ੍ਰਭਾਵਸ਼ਾਲੀ ਕਿ ਹਰ ਲਫ਼ਜ਼ ਉਸ ਦੇ ਦਿਲ ਵਿੱਚ ਉਤਰ ਰਿਹਾ ਸੀ। ਕੀ ਇਹ ਰਸਤਾ ਔਖਾ ਹੈ? ਜ਼ੈਦ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਫਕੀਰ ਨੇ ਸਿਰ ਚੁੱਕਿਆ ਤੇ ਕਿਹਾ, ਬਹੁਤ ਔਖਾ। ਇਸ ਰਸਤੇ ਤੇ ਤੁਰਨ ਲਈ ਆਪਣੇ ਅੰਦਰਲੀ ਅੱਗ ਨੂੰ ਬੁਝਾਉਣਾ ਪੈਂਦਾ ਹੈ, ਆਪਣੀਆਂ ਖਵਾਇਸ਼ਾਂ ਨੂੰ ਮਾਰਨਾ ਪੈਂਦਾ ਹੈ ਤੇ ਸਭ ਤੋਂ ਵੱਧ ਉਹ ਗੁਨਾਹ ਛੱਡਣਾ ਪੈਂਦਾ ਹੈ ਜਿਸ ਨਾਲ ਤੇਰਾ ਨਫਸ ਇਸ਼ਕ ਕਰਦਾ ਹੈ। ਜ਼ੈਦ ਦੇ ਮਨ ਵਿੱਚ ਹਲਚਲ ਮਚ ਗਈ। ਉਸ ਦੀ ਅੱਖਾਂ ਦੇ ਸਾਹਮਣੇ ਆਪਣੀ ਪੁਰਾਣੀ ਜ਼ਿੰਦਗੀ ਘੁੰਮਣ ਲੱਗੀ। ਹਰਾਮ ਰਿਸ਼ਤੇ, ਗੁਨਾਹਾਂ ਦੀਆਂ ਅੰਨ੍ਹੀਆਂ ਰਾਤਾਂ ਅਤੇ ਇੱਕ ਬੇਬਸ ਦਿਲ। ਕੀ ਅੱਜ ਵੀ ਅੱਲਾ ਮੈਨੂੰ ਕਬੂਲ ਕਰ ਸਕਦਾ ਹੈ? ਉਸਨੇ ਕੰਬਦੀ ਹੋਈ ਆਵਾਜ਼ 'ਚ ਪੁੱਛਿਆ। ਫਕੀਰ ਨੇ ਉਸ ਦੇ ਕੰਬਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜਿਆ ਤੇ ਕਿਹਾ, ਜਦ ਤੱਕ ਸਾਹ ਚੱਲਦਾ ਹੈ ਦਰਵਾਜ਼ਾ ਖੁੱਲ੍ਹਾ ਹੈ। ਅੱਲਾ ਤਾਂ ਕਹਿੰਦਾ ਹੈ, ਐ ਮੇਰੇ ਬੰਦੇ, ਜੇ ਤੂੰ ਜ਼ਮੀਨ ਭਰ ਕੇ ਵੀ ਗੁਨਾਹ ਲੈ ਆਵੇਂ ਪਰ ਸੱਚੇ ਦਿਲ ਨਾਲ ਤੌਬਾ ਕਰੇ ਤਾਂ ਮੈਂ ਤੈਨੂੰ ਮਾਫ ਕਰ ਦੇਵਾਂਗਾ, ਕਿਉਂਕਿ ਮੈਂ ਸਭ ਤੋਂ ਵੱਧ ਰਹਿਮ ਕਰਨ ਵਾਲਾ ਹਾਂ। ਜ਼ੈਦ ਦੀਆਂ ਅੱਖਾਂ ਤੋਂ ਪਹਿਲੀ ਵਾਰ ਹੰਝੂ ਵਗੇ। ਉਸਨੇ ਕਦੇ ਵੀ ਇੰਜ ਮਹਿਸੂਸ ਨਹੀਂ ਕੀਤਾ ਸੀ। ਉਸ ਦਾ ਦਿਲ ਟੁੱਟ ਕੇ ਚੁੱਕ ਰਿਹਾ ਸੀ। ਬਾਬਾ, ਮੈਨੂੰ ਰਾਹ ਦਿਖਾਓ। ਫਕੀਰ ਨੇ ਉਸ ਦੀਆਂ ਅੱਖਾਂ ਵੱਲ ਇਸ਼ਾਰਾ ਕੀਤਾ। ਪਹਿਲਾਂ ਰੋ, ਆਪਣੇ ਗੁਨਾਹਾਂ ਨੂੰ ਯਾਦ ਕਰਕੇ ਰੋ। ਜਦ ਤੱਕ ਹੰਝੂ ਤੌਬਾ ਵਿੱਚ ਨਹੀਂ ਬਦਲਦੇ, ਦਿਲ ਸਾਫ਼ ਨਹੀਂ ਹੁੰਦਾ, ਤੇ ਜਦ ਤੱਕ ਦਿਲ ਸਾਫ਼ ਨਹੀਂ ਹੁੰਦਾ, ਹਕੀਕੀ ਦੀਦਾਰ ਨਾਮੁਮਕਿਨ ਹੈ। ਜ਼ੈਦ ਨੇ ਉਸੇ ਵੇਲੇ ਉੱਥੇ ਹੀ ਸਜਦਾ ਕੀਤਾ। ਸਿਰ ਝੁਕਿਆ ਹੋਇਆ, ਅੱਖਾਂ ਨਮ ਤੇ ਕੰਬਦੇ ਹੋਠ ਕਹਿ ਰਹੇ ਸਨ, ਯਾ ਅੱਲਾ, ਮੈਂ ਤੈਨੂੰ ਧੋਖਾ ਦਿੱਤਾ ਸੀ, ਮੈਨੂੰ ਮਾਫ ਕਰ ਦੇ। ਉਹ ਸਜਦਾ ਕੁਝ ਲਹਿਜਿਆਂ ਦਾ ਨਹੀਂ ਸੀ, ਉਹ ਇੱਕ ਜ਼ਿੰਦਗੀ ਦੀ ਤੌਬਾ ਸੀ। ਰਾਹ ਚੋਂ ਲੰਘਦੇ ਹੋਏ ਲੋਕ ਰੁਕ ਗਏ। ਇੱਕ ਨੌਜਵਾਨ ਜਿਸ ਨੂੰ ਕੱਲ੍ਹ ਤੱਕ ਕਿਸੇ ਨੇ ਮਸਜਿਦ ਵਿੱਚ ਨਹੀਂ ਦੇਖਿਆ, ਅੱਜ ਜ਼ਮੀਨ ਤੇ ਪਿਆ ਰੋ ਰਿਹਾ ਸੀ। ਫਕੀਰ ਜੀ ਖੜੇ ਹੋਏ ਤੇ ਉਸ ਦੇ ਸਜਦੇ ਵੱਲ ਵੇਖਦੇ ਹੋਏ ਆਖਿਆ, ਜਦ ਬੰਦਾ ਆਪਣੇ ਆਪ ਨੂੰ ਮਿਟਾ ਦਿੰਦਾ ਹੈ ਤਦ ਅੱਲਾ ਉਸ ਨੂੰ ਆਪਣੇ ਨੂਰ ਨਾਲ ਆਬਾਦ ਕਰਦਾ ਹੈ। ਉਸ ਦਿਨ ਤੋਂ ਜ਼ੈਦ ਨੇ ਇੱਕ ਨਵਾਂ ਸਫ਼ਰ ਸ਼ੁਰੂ ਕੀਤਾ। ਉਹ ਹਰਾਮ ਨੂੰ ਛੱਡਦਾ ਗਿਆ, ਸਭ ਕੁਝ ਮਿਟਾ ਦਿੱਤਾ। ਰਾਤਾਂ ਨੂੰ ਜਾਗਦਾ ਤੇ ਰੋ ਰੋ ਕੇ ਦੁਆ ਕਰਦਾ।
ਯਾ ਅੱਲਾ, ਮੈਨੂੰ ਉਹ ਅੱਖਾਂ ਦੇ ਦੇ ਜੋ ਤੈਨੂੰ ਵੇਖ ਸਕਣ, ਮੈਨੂੰ ਉਹ ਦਿਲ ਦੇ ਦੇ ਜੋ ਤੈਨੂੰ ਚਾਹ ਸਕੇ। ਫਕੀਰ ਹਰ ਰੋਜ਼ ਉਸ ਨੂੰ ਇੱਕ ਨਵਾਂ ਸਬਕ ਦਿੰਦੇ। ਜ਼ੈਦ, ਯਾਦ ਰੱਖ, ਜਦ ਤੱਕ ਤੂੰ ਲੋਕਾਂ ਤੋਂ ਉਮੀਦ ਰੱਖੇਂਗਾ, ਅੱਲਾ ਤੈਨੂੰ ਆਪਣੀ ਰਜ਼ਾ ਤੋਂ ਹਟਾ ਦੇਵੇਗਾ। ਪਰ ਜਦ ਤੂੰ ਸਿਰਫ ਉਸ ਤੋਂ ਹੀ ਉਮੀਦ ਰੱਖੇਂਗਾ, ਉਹ ਆਪਣੀਆਂ ਰਹਿਮਤਾਂ ਦੇ ਦਰਵਾਜ਼ੇ ਖੋਲ੍ਹ ਦੇਵੇਗਾ। ਅਤੇ ਫਿਰ ਇੱਕ ਰਾਤ ਆਈ, ਤੀਜੇ ਪਹਿਰ ਦੀ ਰਾਤ, ਜਦ ਸਾਰੇ ਸੋ ਰਹੇ ਸਨ। ਜ਼ੈਦ ਨੇ ਆਪਣੇ ਕਮਰੇ ਦੀ ਬੱਤੀ ਬੰਦ ਕੀਤੀ, ਵਜ਼ੂ ਕੀਤਾ ਅਤੇ ਜਾਨ ਨਮਾਜ਼ ਵਿਛਾ ਕੇ ਆਖਿਆ, ਯਾ ਅੱਲਾ। ਉਸ ਦੀਆਂ ਅੱਖਾਂ ਝਲਕ ਪਈਆਂ। ਅੰਦਰ ਕੁਝ ਟੁੱਟ ਰਿਹਾ ਸੀ, ਕੁਝ ਨਿਕਲ ਰਿਹਾ ਸੀ ਅਤੇ ਉਸ ਟੁੱਟਣ ਵਿੱਚੋਂ ਇੱਕ ਅਜੀਬ ਠੰਡਕ, ਇੱਕ ਅਨੋਖਾ ਸਕੂਨ ਨਿਕਲ ਰਿਹਾ ਸੀ। ਉਸ ਨੇ ਆਖਿਆ, ਮੈਂ ਤੈਨੂੰ ਖੋ ਕੇ ਸਭ ਕੁਝ ਗਵਾ ਲਿਆ, ਹੁਣ ਤੈਨੂੰ ਪਾ ਕੇ ਸਭ ਕੁਝ ਹਾਸਲ ਕਰਨਾ ਚਾਹੁੰਦਾ ਹਾਂ। ਤੇ ਉਸ ਰਾਤ ਪਹਿਲੀ ਵਾਰ ਉਸ ਨੂੰ ਅਹਿਸਾਸ ਹੋਇਆ ਜਿਵੇਂ ਕੋਈ ਨੂਰ ਉਸ ਦੇ ਦਿਲ ਵਿੱਚ ਉਤਰ ਰਿਹਾ ਹੋਵੇ। ਉਹ ਰੋਸ਼ਨੀ ਅੱਖਾਂ ਦੀ ਨਹੀਂ ਸੀ, ਉਹ ਰੋਸ਼ਨੀ ਸੀ ਜੋ ਰੂਹ ਨੂੰ ਸਾਫ਼ ਕਰ ਦੇਵੇ। ਰਾਤ ਦਾ ਤੀਜਾ ਪਹਿਰ ਸੀ। ਅਸਮਾਨ ਨੇ ਕਾਲੀ ਚਾਦਰ ਓੜ੍ਹੀ ਹੋਈ ਸੀ ਅਤੇ ਧਰਤੀ ਉੱਤੇ ਇੱਕ ਨੌਜਵਾਨ ਸਜਦੇ 'ਚ ਝੁਕਿਆ ਹੋਇਆ ਸੀ। ਉਹ ਅੱਖਾਂ ਨਾਲ ਨਹੀਂ, ਦਿਲ ਨਾਲ ਰੋ ਰਿਹਾ ਸੀ। ਜ਼ੈਦ ਦੀਆਂ ਅੱਖਾਂ ਸੁੱਜ ਗਈਆਂ ਸਨ, ਪਰ ਉਸ ਦਾ ਦਿਲ ਪਹਿਲੀ ਵਾਰੀ ਜਿੰਦਾ ਮਹਿਸੂਸ ਕਰ ਰਿਹਾ ਸੀ। ਉਸ ਨੇ ਹੱਥ ਚੁੱਕੇ ਅਤੇ ਆਖਿਆ, ਯਾ ਅੱਲਾ, ਤੈਨੂੰ ਪਛਾਣਨ ਲਈ ਮੈਂ ਸਭ ਕੁਝ ਛੱਡ ਦਿੱਤਾ। ਹੁਣ ਮੈਨੂੰ ਉਹ ਦੇ ਦੇ ਜੋ ਦੁਨੀਆ ਵਾਲਿਆਂ ਨੂੰ ਨਹੀਂ ਮਿਲਦਾ। ਤੇਰੀ ਸੱਚੀ ਪਹਿਚਾਨ, ਤੇਰਾ ਦੀਦਾਰ, ਤੇਰੀ ਮੁਹੱਬਤ। ਉਸ ਦੀ ਇਹ ਦੁਆ ਅਸਮਾਨਾਂ ਨੂੰ ਚੀਰਦੀ ਹੋਈ ਅਰਸ਼ ਤੱਕ ਪਹੁੰਚੀ। ਰਾਤ ਖਾਮੋਸ਼ ਸੀ, ਪਰ ਉਸ ਦਾ ਦਿਲ ਚੀਕਾਂ ਮਾਰ ਰਿਹਾ ਸੀ। ਫਿਰ ਦਿਲ ਦੇ ਅੰਦਰੋਂ ਇੱਕ ਹੌਲੀ ਜਿਹੀ ਆਵਾਜ਼ ਆਈ ਜੋ ਕਿਸੇ ਇਨਸਾਨ ਦੀ ਨਹੀਂ ਸੀ। ਜ਼ੈਦ, ਜਦੋਂ ਦਿਲ ਰੋਂਦਾ ਹੈ ਮੈਂ ਸੁਣਦਾ ਹਾਂ, ਜਦੋਂ ਅੱਖਾਂ ਹੰਝੂ ਵਗਾਉਂਦੀਆਂ ਹਨ ਮੈਂ ਨੇੜੇ ਆ ਜਾਂਦਾ ਹਾਂ। ਜ਼ੈਦ ਡਰ ਗਿਆ, ਚਾਰੇ ਪਾਸੇ ਵੇਖਿਆ ਪਰ ਕੁਝ ਵੀ ਨਹੀਂ ਸੀ। ਫਿਰ ਦੁਬਾਰਾ ਆਵਾਜ਼ ਆਈ। ਉਸ ਦਾ ਸਾਹ ਰੁਕ ਗਿਆ। ਉਸ ਨੇ ਮਹਿਸੂਸ ਕੀਤਾ ਕਿ ਕਮਰੇ ਵਿੱਚ ਨਾ ਕੋਈ ਚਾਨਣ ਸੀ, ਨਾ ਹਵਾ, ਪਰ ਫਿਰ ਵੀ ਚਮਕ ਸੀ, ਠੰਡਕ ਸੀ ਤੇ ਅਜਿਹਾ ਸਕੂਨ ਸੀ ਜੋ ਬੋਲਦਾ ਨਹੀਂ ਪਰ ਦਿਲ ਨੂੰ ਛੂਹ ਜਾਂਦਾ ਹੈ। ਸਵੇਰ ਦੀ ਅਜ਼ਾਨ ਹੋਈ। ਜ਼ੈਦ ਦੌੜ ਕੇ ਮਸਜਿਦ ਪਹੁੰਚਿਆ, ਜਿਸ ਮਸਜਿਦ ਦੇ ਕੋਲੋਂ ਉਹ ਕਦੇ ਲੰਘਦਾ ਵੀ ਨਹੀਂ ਸੀ। ਅੱਜ ਉੱਥੇ ਉਸ ਨੂੰ ਪਨਾਹ ਮਿਲੀ। ਉਹ ਪਹਿਲੀ ਕਤਾਰ ਵਿੱਚ ਖੜਾ ਸੀ, ਅੱਖਾਂ ਬੰਦ, ਦਿਲ ਖੁੱਲ੍ਹਾ। ਅੱਲਾਹੁ ਅਕਬਰ। ਇਮਾਮ ਦੀ ਤਕਬੀਰ ਗੂੰਜੀ ਅਤੇ ਜ਼ੈਦ ਦੇ ਦਿਲੋਂ ਆਵਾਜ਼ ਆਈ, ਵਾਕਿਆ ਹੀ ਅੱਲਾਹ ਸਭ ਤੋਂ ਵੱਡਾ ਹੈ।
ਨਮਾਜ਼ ਤੋਂ ਬਾਅਦ ਜ਼ੈਦ ਫਕੀਰ ਕੋਲ ਪਹੁੰਚਿਆ। ਉਹ ਹਮੇਸ਼ਾ ਵਾਂਗ ਤਸਬੀਹ ਫੇਰ ਰਿਹਾ ਸੀ, ਜਿਵੇਂ ਵਕਤ ਠਹਿਰ ਗਿਆ ਹੋਵੇ। ਬਾਬਾ, ਜ਼ੈਦ ਨੇ ਝੁੱਕ ਕੇ ਉਸ ਦੇ ਪੈਰ ਚੁੰਮੇ, ਮੈਂ ਅੱਜ ਕੁਝ ਮਹਿਸੂਸ ਕੀਤਾ ਹੈ। ਬੁੱਢਾ ਫਕੀਰ ਮੁਸਕਰਾਇਆ। ਕੀ ਦੇਖਿਆ? ਕੁਝ ਨਹੀਂ ਦੇਖਿਆ, ਪਰ ਮਹਿਸੂਸ ਕੀਤਾ ਹੈ ਜਿਵੇਂ ਦਿਲ ਅੰਦਰ ਕੋਈ ਨੂਰ ਵਸ ਗਿਆ ਹੋਵੇ, ਜਿਵੇਂ ਅੱਖਾਂ ਦੇ ਪਰਦੇ ਹਟਣ ਲੱਗ ਪਏ ਹੋਣ। ਫਕੀਰ ਨੇ ਸਿਰ ਝੁਕਾਇਆ ਅਤੇ ਹੌਲੀ ਜਿਹੀ ਆਖਿਆ, ਜ਼ੈਦ, ਤੂੰ ਹੁਣ ਉਸ ਮੰਜ਼ਿਲ ਵੱਲ ਰੁਖ ਕਰ ਚੁੱਕਾ ਹੈ ਜਿੱਥੇ ਅੱਖਾਂ ਨਾਲ ਨਹੀਂ, ਦਿਲ ਨਾਲ ਦੇਖਿਆ ਜਾਂਦਾ ਹੈ। ਉੱਥੇ ਨਾ ਰੰਗ ਹੁੰਦੇ ਹਨ, ਨਾ ਸ਼ਕਲਾਂ, ਸਿਰਫ ਹਕੀਕਤ ਹੁੰਦੀ ਹੈ। ਕੀ ਹੁਣ ਮੈਂ ਅੱਲਾ ਨੂੰ ਵੇਖ ਸਕਾਂਗਾ? ਜ਼ੈਦ ਨੇ ਮਾਸੂਮੀਅਤ ਨਾਲ ਪੁੱਛਿਆ। ਫਕੀਰ ਨੇ ਜਵਾਬ ਦਿੱਤਾ, ਪੁੱਤ, ਜਿਸ ਦਿਲ ਤੋਂ ਗੁਨਾਹ ਧੋਤਾ ਜਾਵੇ, ਜਿਸ ਦੀਆਂ ਅੱਖਾਂ ਹੰਝੂਆਂ ਨਾਲ ਰੋਜ਼ ਧੁਲਣ ਅਤੇ ਜਿਸ ਦੀ ਜ਼ੁਬਾਨ ਝੂਠ ਤੇ ਬੁਰਾਈ ਤੋਂ ਪਾਕ ਹੋ ਜਾਵੇ, ਉਹ ਬੰਦਾ ਹਰ ਥਾਂ ਅੱਲਾ ਨੂੰ ਮਹਿਸੂਸ ਕਰਦਾ ਹੈ। ਫਿਰ ਉਹਨਾਂ ਦਰਖਤਾਂ ਦੀ ਹਰਿਆਵਲੀ 'ਚ, ਦਰਿਆ ਦੇ ਵਹਾਅ 'ਚ, ਮਾਂ ਦੀਆਂ ਦੁਆਵਾਂ 'ਚ ਅਤੇ ਮਸਜਿਦ ਦੀਆਂ ਦੀਵਾਰਾਂ 'ਚ ਹਰ ਥਾਂ ਸਿਰਫ ਅੱਲਾ ਹੀ ਅੱਲਾ ਨਜ਼ਰ ਆਉਂਦਾ ਹੈ। ਫਿਰ ਦਿਨ ਤੇ ਰਾਤ ਬਦਲਦੇ ਗਏ। ਜ਼ੈਦ ਦਾ ਰੰਗ ਵੀ ਬਦਲ ਗਿਆ। ਉਸ ਦੇ ਲਹਿਜੇ ਵਿੱਚ ਹੁਣ ਦਰਦ ਸੀ, ਅੱਖਾਂ ਵਿੱਚ ਸ਼ਰਾਫਤ ਸੀ ਅਤੇ ਚਾਲ ਵਿੱਚ ਇਬਾਦਤ ਦਾ ਸਕੂਨ। ਲੋਕ ਕਹਿੰਦੇ ਕਿ ਇਹੀ ਜ਼ੈਦ ਹੈ ਜੋ ਕਦੇ ਗੁਨਾਹਾਂ ਵਿੱਚ ਡੁੱਬਿਆ ਰਹਿੰਦਾ ਸੀ, ਪਰ ਜ਼ੈਦ ਖਾਮੋਸ਼ ਰਹਿੰਦਾ। ਉਸਨੇ ਦੁਨੀਆ ਦੇ ਸ਼ੋਰ ਤੋਂ ਤੌਬਾ ਕਰ ਲਈ ਸੀ। ਇੱਕ ਦਿਨ ਫਕੀਰ ਨੇ ਉਸ ਨੂੰ ਬੁਲਾਇਆ, ਜ਼ੈਦ, ਹੁਣ ਤੂੰ ਉਸ ਮੁਕਾਮ ਤੇ ਪਹੁੰਚ ਰਿਹਾ ਹੈ ਜਿੱਥੇ ਅੱਲਾ ਤੈਨੂੰ ਆਪਣਾ ਬਣਾ ਲਵੇਗਾ, ਪਰ ਇਸ ਲਈ ਇੱਕ ਆਖਰੀ ਇਮਤਿਹਾਨ ਹੋਵੇਗਾ। ਮੈਂ ਤਿਆਰ ਹਾਂ ਬਾਬਾ। ਫਕੀਰ ਦੀਆਂ ਅੱਖਾਂ ਬੰਦ ਸਨ, ਤਸਬੀਹ ਦੀ ਮਾਲਾ ਉਂਗਲੀਆਂ ਵਿੱਚ ਘੁੰਮ ਰਹੀ ਸੀ, ਪਰ ਦਿਲ ਕਿਤੇ ਹੋਰ ਸੀ। ਜ਼ੈਦ ਉਸ ਦੇ ਸਾਹਮਣੇ ਬੈਠਾ ਸੀ, ਖਾਮੋਸ਼ ਪਰ ਬੇਚੈਨ। ਪੁੱਤ ਜ਼ੈਦ, ਫਕੀਰ ਨੇ ਅੱਖਾਂ ਖੋਲ੍ਹੀਆਂ ਤੇ ਡੂੰਘਾ ਸਾਹ ਲਿਆ। ਹਰ ਇਸ਼ਕ ਨੂੰ ਇੱਕ ਇਮਤਿਹਾਨ ਵਿੱਚੋਂ ਲੰਘਣਾ ਪੈਂਦਾ ਹੈ। ਜੋ ਪਾਸ ਹੁੰਦਾ ਹੈ, ਉਸ ਨੂੰ ਹੀ ਅਸਲ ਮੁਹੱਬਤ ਮਿਲਦੀ ਹੈ। ਮੈਂ ਹਰ ਕੁਰਬਾਨੀ ਲਈ ਤਿਆਰ ਹਾਂ, ਬਸ ਉਹ ਮੁਹੱਬਤ ਮਿਲ ਜਾਵੇ ਜਿਸ ਵਿੱਚ ਅੱਲਾ ਦੀ ਰਜ਼ਾ ਹੋਵੇ। ਫਕੀਰ ਮੁਸਕਰਾਇਆ, ਤਾਂ ਸੁਣ, ਤੇਰੇ ਲਈ ਹੁਕਮ ਹੈ, ਤੂੰ ਇਹ ਬਸਤੀ ਛੱਡ ਦੇ, ਇਸ ਸ਼ਹਿਰ ਤੋਂ ਬਾਹਰ ਚਲਾ ਜਾ ਜਿੱਥੇ ਤੈਨੂੰ ਕੋਈ ਜਾਣਦਾ ਨਾ ਹੋਵੇ, ਨਾ ਤੇਰਾ ਨਾਂ, ਨਾ ਰਿਸ਼ਤਾ, ਨਾ ਪਹਿਚਾਨ, ਸਿਰਫ ਤਨਹਾਈ ਤੇ ਸਿਰਫ ਅੱਲਾ। ਜ਼ੈਦ ਦਾ ਦਿਲ ਕੰਬ ਗਿਆ। ਇਹ ਸ਼ਹਿਰ ਉਸ ਦਾ ਸਭ ਕੁਝ ਸੀ। ਮਾਂ ਦੀ ਕਬਰ ਇੱਥੇ ਸੀ, ਬਚਪਨ ਦੀਆਂ ਗਲੀਆਂ, ਹਰ ਯਾਦ, ਪਰ ਹੁਣ ਮੁਹੱਬਤ ਦਾ ਰਸਤਾ ਤਨਹਾ ਸੀ। ਉਹ ਰਾਤ ਨੂੰ ਹੀ ਨਿਕਲ ਪਿਆ। ਇੱਕ ਛੋਟੀ ਜਿਹੀ ਗਠੜੀ 'ਚ ਸਿਰਫ ਇੱਕ ਕੁਰਾਨ, ਇੱਕ ਚਾਦਰ ਅਤੇ ਇੱਕ ਮਿੱਟੀ ਦੀ ਤਸਬੀਹ ਸੀ। ਸ਼ਹਿਰ ਦੀ ਪਹਿਲੀ ਕਿਰਨ ਦੇ ਨਾਲ ਜ਼ੈਦ ਇੱਕ ਉਜੜੇ ਹੋਏ ਪਿੰਡ ਵਿੱਚ ਪਹੁੰਚਿਆ।
ਉੱਥੇ ਪਾਣੀ ਵੀ ਇਬਾਦਤ ਵਾਂਗ ਲੱਭਣਾ ਪੈਂਦਾ ਸੀ। ਲੋਕ ਭੁੱਖੇ ਸਨ, ਚਿਹਰੇ ਉਜਾੜ, ਦੀਵੇ ਵਾਂਗ ਬੁਝੇ ਹੋਏ। ਉੱਥੇ ਇੱਕ ਬਜ਼ੁਰਗ ਸੀ ਜਿਸ ਦਾ ਪੁੱਤਰ ਅਪਾਹਜ ਸੀ, ਘਰ ਵਿੱਚ ਰੋਟੀ ਤੱਕ ਨਹੀਂ ਸੀ। ਜ਼ੈਦ ਉੱਥੇ ਹੀ ਰੁਕ ਗਿਆ। ਉਸੇ ਰਾਤ ਜ਼ੈਦ ਨੇ ਆਪਣੇ ਕੋਲ ਦੀਆਂ ਸਾਰੀਆਂ ਰੋਟੀਆਂ ਉਸ ਅਪਾਹਜ ਬੱਚੇ ਨੂੰ ਦੇ ਦਿੱਤੀਆਂ ਅਤੇ ਖੁਦ ਭੁੱਖਾ ਸੌਂ ਗਿਆ। ਰਾਤ ਨੂੰ ਜਦੋਂ ਉਹ ਸਜਦੇ ਵਿੱਚ ਗਿਆ ਤਾਂ ਉਸ ਦੀ ਰੂਹ ਕੰਬ ਰਹੀ ਸੀ। ਯਾ ਅੱਲਾ, ਮੈਂ ਸ਼ਹਿਰ ਛੱਡ ਦਿੱਤਾ, ਮਾਂ ਦੀ ਕਬਰ ਛੱਡ ਦਿੱਤੀ, ਆਰਾਮ ਛੱਡ ਦਿੱਤਾ, ਹੁਣ ਤੂੰ ਮਿਲ ਜਾ, ਮੈਨੂੰ ਆਪਣਾ ਬਣਾ ਲੈ। ਅਤੇ ਉਸੇ ਵੇਲੇ ਫਿਰ ਉਹੀ ਆਵਾਜ਼ ਉਸ ਦੇ ਦਿਲ ਵਿੱਚ ਗੂੰਜੀ, ਜ਼ੈਦ, ਮੁਹੱਬਤ ਸਿਰਫ ਇਬਾਦਤ ਵਿੱਚ ਨਹੀਂ, ਤਜਰਬੇ ਵਿੱਚ ਹੁੰਦੀ ਹੈ। ਜੋ ਭੁੱਖ ਵਿੱਚ ਵੀ ਸ਼ੁਕਰ ਅਦਾ ਕਰੇ, ਜੋ ਤਨਹਾਈ ਵਿੱਚ ਵੀ ਮੁਹੱਬਤ ਕਰੇ, ਉਹੀ ਸੱਚਾ ਆਸ਼ਿਕ ਹੁੰਦਾ ਹੈ। ਦਿਨ ਲੰਘਦੇ ਗਏ। ਹੁਣ ਜ਼ੈਦ ਉਸ ਪਿੰਡ ਦੀ ਰੋਸ਼ਨੀ ਬਣ ਗਿਆ ਸੀ। ਭੁੱਖੇ ਨੂੰ ਰੋਟੀ, ਬਿਮਾਰ ਨੂੰ ਦਵਾ, ਬਜ਼ੁਰਗ ਨੂੰ ਸਹਾਰਾ। ਉਹ ਖਾਮੋਸ਼ੀ ਨਾਲ ਹਰ ਦਰਦ ਵੰਡ ਰਿਹਾ ਸੀ। ਲੋਕ ਪੁੱਛਦੇ, ਤੂੰ ਕੌਣ ਹੈ? ਉਹ ਸਿਰਫ ਮੁਸਕਰਾ ਕੇ ਕਹਿੰਦਾ, ਇੱਕ ਮੁਸਾਫਰ ਜੋ ਆਪਣੇ ਰੱਬ ਦੀ ਖੋਜ ਵਿੱਚ ਹੈ। ਇੱਕ ਦਿਨ ਪਿੰਡ ਵਿੱਚ ਅੱਗ ਲੱਗ ਗਈ। ਇੱਕ ਝੌਂਪੜੀ ਧੂੰ ਧੂੰ ਕਰਕੇ ਸੜ ਰਹੀ ਸੀ। ਅੰਦਰ ਇੱਕ ਬੱਚਾ ਫਸਿਆ ਹੋਇਆ ਸੀ। ਲੋਕ ਡਰ ਕਰਕੇ ਪਿੱਛੇ ਹਟ ਗਏ, ਪਰ ਜ਼ੈਦ ਦੌੜ ਪਿਆ। ਧੂੰਏਂ ਤੇ ਅੱਗ ਵਿੱਚੋਂ ਉਹ ਅੰਦਰ ਜਾ ਵੜਿਆ, ਬੱਚੇ ਨੂੰ ਚੁੱਕਿਆ ਅਤੇ ਜਿਵੇਂ ਹੀ ਬਾਹਰ ਆਇਆ, ਇੱਕ ਸੜਦੀ ਲੱਕੜ ਉਸ ਦੇ ਮੋਢੇ ਉੱਤੇ ਡਿੱਗ ਪਈ। ਜ਼ਖਮ ਗੰਭੀਰ ਸੀ, ਪਰ ਜ਼ੈਦ ਦੇ ਹੋਠਾਂ ਉੱਤੇ ਮੁਸਕਾਨ ਸੀ। ਬੱਚਾ ਬਚ ਗਿਆ। ਉਸ ਰਾਤ ਜਦੋਂ ਉਹ ਜ਼ਖਮੀ ਹੋ ਕੇ ਵੀ ਸਜਦੇ ਵਿੱਚ ਝੁਕਿਆ ਤਾਂ ਉਸ ਦੀਆਂ ਅੱਖਾਂ ਹੀ ਨਹੀਂ, ਉਸ ਦੇ ਜ਼ਖਮ ਵੀ ਰੋ ਰਹੇ ਸਨ। ਯਾ ਰੱਬਾ, ਹੁਣ ਵੀ ਕੁਝ ਬਾਕੀ ਹੈ। ਅਤੇ ਉਸ ਰਾਤ ਪਹਿਲੀ ਵਾਰ ਉਸ ਨੇ ਉਹ ਸੁਣਿਆ ਜੋ ਅਲਫਾਜ਼ਾਂ ਨਾਲ ਨਹੀਂ, ਰੂਹ ਨਾਲ ਸੁਣਿਆ ਜਾਂਦਾ ਹੈ। ਜ਼ੈਦ, ਤੂੰ ਮੇਰਾ ਹੋ ਗਿਆ ਹੈ, ਤੂੰ ਮੁਹੱਬਤ ਦਾ ਇਮਤਿਹਾਨ ਪਾਰ ਕਰ ਲਿਆ ਹੈ। ਸਵੇਰ ਜਦ ਉਸ ਦੀ ਅੱਖ ਖੁੱਲੀ ਤਾਂ ਸਾਹਮਣੇ ਉਹੀ ਫਕੀਰ ਖੜਾ ਸੀ, ਪਰ ਹੁਣ ਉਸ ਦਾ ਚਿਹਰਾ ਚਿਰਾਗ ਵਾਂਗ ਚਮਕ ਰਿਹਾ ਸੀ, ਅੱਖਾਂ ਵਿੱਚੋਂ ਨੂਰ ਬਰਸ ਰਿਹਾ ਸੀ। ਪੁੱਤ ਜ਼ੈਦ, ਹੁਣ ਤੂੰ ਉਹ ਬਣ ਗਿਆ ਹੈ ਜੋ ਸਿਰਫ ਇਬਾਦਤ ਨਾਲ ਨਹੀਂ, ਕੁਰਬਾਨੀ ਨਾਲ ਬਣਿਆ ਜਾਂਦਾ ਹੈ। ਤੂੰ ਹੁਣ ਵਲੀ ਬਣਨ ਦੇ ਰਸਤੇ ਉੱਤੇ ਹੈ। ਜ਼ੈਦ ਦੇ ਹੰਝੂ ਵਹਿ ਪਏ। ਉਸਨੇ ਫਕੀਰ ਦੇ ਪੈਰ ਛੂਹੇ। ਬਾਬਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਸਿਰਫ ਉਹੀ ਮੁਹੱਬਤ ਜੋ ਹਰ ਸਜਦੇ ਵਿੱਚ ਰੁਲਾ ਦੇਵੇ, ਜੋ ਹਰ ਆਹਟ ਵਿੱਚ ਅੱਲਾ ਕਹਿ ਲਵਾ ਦੇਵੇ। ਉਸ ਦਿਨ ਪਿੰਡ ਦੀ ਮਸਜਿਦ ਤੋਂ ਅਜ਼ਾਨ ਦੀ ਆਵਾਜ਼ ਆਈ। ਲੋਕਾਂ ਨੇ ਵੇਖਿਆ, ਪਹਿਲੀ ਕਤਾਰ ਵਿੱਚ ਜ਼ੈਦ ਖੜਾ ਸੀ, ਪਰ ਹੁਣ ਉਸ ਦੀ ਅੱਖਾਂ ਵਿੱਚ ਹੰਝੂ ਨਹੀਂ, ਨੂਰ ਸੀ, ਜਿਸ ਨੂਰ ਨੂੰ ਵੇਖ ਕੇ ਹਰ ਕੋਈ ਕਹਿ ਰਿਹਾ ਸੀ, ਯਾ ਰੱਬ, ਸਾਨੂੰ ਵੀ ਐਸਾ ਦਿਲ ਦੇ ਦੇ, ਐਸਾ ਸਜਦਾ, ਐਸੇ ਹੰਝੂ ਤੇ ਐਸੀ ਮੁਹੱਬਤ। ਮਸਜਿਦ ਦੀ ਪਹਿਲੀ ਕਤਾਰ ਵਿੱਚ ਖੜਾ ਜ਼ੈਦ ਹੁਣ ਉਹ ਜ਼ੈਦ ਨਹੀਂ ਰਿਹਾ ਸੀ ਜੋ ਕਦੇ ਦੁਨੀਆ ਦੇ ਪਿੱਛੇ ਭੱਜਦਾ ਸੀ। ਹੁਣ ਉਸ ਦੀ ਆਵਾਜ਼ ਵਿੱਚ ਸ਼ੋਹਰਤ ਨਹੀਂ, ਸਜਦੇ ਦੀ ਸਦਾ ਸੀ।
ਪਿੰਡ ਦੇ ਲੋਕ ਕਹਿੰਦੇ, ਇਸ ਲੜਕੇ ਵਿੱਚ ਕੁਝ ਹੈ, ਜਦੋਂ ਇਹ ਦੁਆ ਕਰਦਾ ਹੈ ਤਾਂ ਬੱਦਲ ਵੀ ਝੁਕ ਜਾਂਦੇ ਹਨ। ਇੱਕ ਦਿਨ ਪਿੰਡ ਦੇ ਇੱਕ ਛੋਟੇ ਬੱਚੇ ਨੇ ਪੁੱਛਿਆ, ਜ਼ੈਦ ਚਾਚਾ, ਅੱਲਾ ਤੁਹਾਡੇ ਨਾਲ ਇੰਨੀ ਮੁਹੱਬਤ ਕਿਉਂ ਕਰਦਾ ਹੈ? ਜ਼ੈਦ ਮੁਸਕਰਾਇਆ, ਉਸ ਦੇ ਸਿਰ ਤੇ ਹੱਥ ਫੇਰ ਕੇ ਕਿਹਾ, ਕਿਉਂਕਿ ਮੈਂ ਉਸ ਦੇ ਦਰਵਾਜ਼ੇ ਤੋਂ ਇਲਾਵਾ ਹਰ ਦਰਵਾਜ਼ਾ ਛੱਡ ਦਿੱਤਾ ਹੈ। ਉਹ ਰਾਤ ਇੱਕ ਅਜੀਬ ਰਾਤ ਸੀ। ਜ਼ੈਦ ਤਹੱਜੁਦ ਦੀ ਨਮਾਜ਼ ਵਿੱਚ ਸੀ। ਪੂਰਾ ਪਿੰਡ ਗਹਿਰੀ ਨੀਂਦ ਵਿੱਚ ਸੁੱਤਾ ਪਿਆ ਸੀ। ਅਚਾਨਕ ਮਸਜਿਦ ਦੇ ਦਰਵਾਜ਼ੇ ਵਿੱਚੋਂ ਇੱਕ ਨੂਰ ਨਿਕਲਿਆ, ਜਿਵੇਂ ਆਸਮਾਨੀ ਰੋਸ਼ਨੀ ਧਰਤੀ ਉੱਤੇ ਉਤਰੀ ਹੋਵੇ। ਜ਼ੈਦ ਸਜਦੇ ਵਿੱਚ ਝੁਕਿਆ ਹੋਇਆ ਸੀ ਤੇ ਉਸ ਦੀ ਆਵਾਜ਼ ਕੰਬ ਰਹੀ ਸੀ, ਯਾ ਰੱਬ, ਮੈਂ ਤੇਰਾ ਹਾਂ, ਮੇਰਾ ਹੁਣ ਕੁਝ ਵੀ ਨਹੀਂ ਬਚਿਆ, ਸਭ ਕੁਝ ਤੇਰਾ ਹੈ। ਉਸ ਨੂਰ ਵਿੱਚੋਂ ਇੱਕ ਆਵਾਜ਼ ਗੂੰਜੀ, ਜ਼ੈਦ ਉੱਠ, ਹੁਣ ਮੈਂ ਤੈਨੂੰ ਇੱਕ ਅਮਾਨਤ ਦੇਣੀ ਹੈ। ਸਵੇਰ ਨੂੰ ਜਦ ਪਿੰਡ ਦੇ ਲੋਕ ਮਸਜਿਦ ਪਹੁੰਚੇ ਤਾਂ ਵੇਖਿਆ ਕਿ ਜ਼ੈਦ ਦੇ ਸੀਨੇ ਉੱਤੇ ਇੱਕ ਕਾਲੀ ਤਸਬੀਹ ਸੀ ਜੋ ਨੂਰ ਨਾਲ ਚਮਕ ਰਹੀ ਸੀ। ਕਿਹਾ ਗਿਆ ਕਿ ਇਹ ਤਸਬੀਹ ਹਜ਼ਰਤ ਖਿਦਰ ਦੀ ਅਮਾਨਤ ਸੀ ਅਤੇ ਹੁਣ ਜ਼ੈਦ ਉਸ ਦਾ ਹੱਕਦਾਰ ਬਣ ਗਿਆ ਸੀ। ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਹਰ ਕੋਈ ਜ਼ੈਦ ਦੇ ਕੋਲ ਆ ਕੇ ਬੈਠ ਕੇ ਦੁਆ ਦੀ ਅਰਜ਼ ਕਰ ਰਿਹਾ ਸੀ। ਮਾਂ ਬਿਮਾਰ ਹੈ, ਧੀ ਦੇ ਨਿਕਾਹ ਵਿੱਚ ਰੁਕਾਵਟ ਹੈ, ਪੁੱਤਰ ਗੁੰਮ ਹੋ ਗਿਆ ਹੈ। ਜ਼ੈਦ ਨੇ ਸਿਰਫ ਹੱਥ ਚੁੱਕੇ ਤੇ ਕਿਹਾ, ਯਾ ਅੱਲਾ, ਤੂੰ ਜਾਣਦਾ ਹੈ ਮੈਂ ਕੁਝ ਨਹੀਂ, ਸਿਰਫ ਤੇਰਾ ਇੱਕ ਫਕੀਰ ਹਾਂ, ਇਹਨਾਂ ਸਾਰਿਆਂ ਲਈ ਰਹਿਮ ਕਰ। ਅਗਲੇ ਦਿਨ ਮਾਂ ਠੀਕ ਹੋ ਗਈ, ਨਿਕਾਹ ਵੀ ਮੁਕੰਮਲ ਹੋ ਗਿਆ ਤੇ ਗੁੰਮਸ਼ੁਦਾ ਬੱਚਾ ਮੁੜ ਆ ਗਿਆ। ਹੁਣ ਹਰ ਕਿਸੇ ਦੀ ਜ਼ੁਬਾਨ ਤੇ ਇੱਕੋ ਗੱਲ ਸੀ, ਸਾਡੇ ਪਿੰਡ ਵਿੱਚ ਇੱਕ ਵਲੀ ਵਸਦਾ ਹੈ ਜਿਸ ਦਾ ਸਜਦਾ ਧਰਤੀ ਨੂੰ ਨਹੀਂ ਅਸਮਾਨ ਨੂੰ ਛੂੰਹਦਾ ਹੈ। ਪਰ ਵਲੀ ਬਣਨ ਦਾ ਰਸਤਾ ਸੌਖਾ ਨਹੀਂ ਹੁੰਦਾ। ਸ਼ੈਤਾਨ ਅਜੇ ਵੀ ਜਿੰਦਾ ਸੀ। ਇੱਕ ਰਾਤ ਜ਼ੈਦ ਨੂੰ ਸੁਪਨੇ ਵਿੱਚ ਇੱਕ ਡਰਾਵਨਾ ਸ਼ੈਤਾਨੀ ਚਿਹਰਾ ਦਿਖਾਈ ਦਿੱਤਾ। ਉਹ ਕਹਿ ਰਿਹਾ ਸੀ, ਤੂੰ ਕੀ ਸਮਝਿਆ ਮੈਂ ਤੈਨੂੰ ਚੈਨ ਨਾਲ ਰਹਿਣ ਦੇਵਾਂਗਾ? ਤੂੰ ਲੋਕਾਂ ਨੂੰ ਮੁਹੱਬਤ ਸਿਖਾ ਰਿਹਾ ਤੇ ਮੈਂ ਨਫ਼ਰਤ ਵਧਾ ਰਿਹਾ ਹਾਂ। ਜ਼ੈਦ ਨੇ ਕੋਈ ਜਵਾਬ ਨਹੀਂ ਦਿੱਤਾ। ਉਸਨੇ ਅੱਲਾ ਨੂੰ ਯਾਦ ਕੀਤਾ ਅਤੇ ਪੂਰਾ ਕਮਰਾ ਨੂਰ ਨਾਲ ਭਰ ਗਿਆ। ਸ਼ੈਤਾਨ ਚੀਖ ਕੇ ਗਾਇਬ ਹੋ ਗਿਆ। ਹੁਣ ਜ਼ੈਦ ਨੂੰ ਰੱਬ ਵੱਲੋਂ ਇੱਕ ਹੋਰ ਹੁਕਮ ਮਿਲਿਆ, ਉੱਥੇ ਜਾ ਜਿੱਥੇ ਮੁਹੱਬਤ ਨੂੰ ਨਫ਼ਰਤ ਨੇ ਨਿਗਲ ਲਿਆ ਹੋਵੇ, ਉੱਥੇ ਚਾਨਣ ਲੈ ਜਾ ਜਿੱਥੇ ਹਨੇਰਾ ਪੈ ਗਿਆ ਹੋਵੇ। ਜ਼ੈਦ ਨੇ ਮੁੜ ਸਫ਼ਰ ਸ਼ੁਰੂ ਕੀਤਾ। ਇੱਕ ਪਿੰਡ ਤੋਂ ਦੂਜੇ, ਇੱਕ ਸ਼ਹਿਰ ਤੋਂ ਦੂਜੇ ਜਾਂਦਾ। ਜਿੱਥੇ ਜ਼ੁਲਮ ਹੁੰਦਾ ਉੱਥੇ ਅਮਨ ਲਿਆਉਂਦਾ, ਜਿੱਥੇ ਦੁੱਖ ਹੁੰਦਾ ਉੱਥੇ ਆਰਾਮ ਲਿਆਉਂਦਾ। ਉਹ ਹਰ ਜਗ੍ਹਾ ਸਿਰਫ ਇੱਕੋ ਸੁਨੇਹਾ ਦਿੰਦਾ, ਤੌਬਾ ਕਰ ਲਓ, ਰੱਬ ਉਡੀਕ ਰਿਹਾ ਹੈ। ਇੱਕ ਥਾਂ ਇੱਕ ਕਾਤਲ ਉਸ ਕੋਲ ਆਇਆ, ਖੂਨ ਨਾਲ ਲਿਬੜਿਆ, ਕਹਿੰਦਾ, ਮੈਂ ਤੇਰਾਂ ਬੰਦੇ ਮਾਰੇ ਹਨ, ਕੀ ਮੈਨੂੰ ਮਾਫੀ ਮਿਲ ਸਕਦੀ ਹੈ? ਜ਼ੈਦ ਦੀਆਂ ਅੱਖਾਂ ਭਰ ਆਈਆਂ। ਉਸਨੇ ਕਾਤਲ ਨੂੰ ਗਲੇ ਨਾਲ ਲਾ ਲਿਆ ਤੇ ਕਿਹਾ, ਤੂੰ ਅੱਲਾ ਤੋਂ ਵੱਡਾ ਨਹੀਂ ਹੋ ਸਕਦਾ। ਜਦ ਉਹ ਕਹਿੰਦਾ ਹੈ ਕਿ ਮੈਨੂੰ ਤੌਬਾ ਕਰਨ ਵਾਲੇ ਪਸੰਦ ਹਨ, ਤਾਂ ਤੇਰਾ ਗੁਨਾਹ ਕਿਵੇਂ ਵੱਡਾ ਹੋ ਸਕਦਾ ਹੈ?
ਕਾਤਲ ਜ਼ਮੀਨ ਉੱਤੇ ਡਿੱਗ ਪਿਆ, ਰੋ ਰਿਹਾ ਸੀ, ਕਹਿੰਦਾ, ਯਾ ਰੱਬ, ਹੁਣ ਮੇਰੀ ਜ਼ਿੰਦਗੀ ਤੇਰੇ ਲਈ ਹੈ। ਇਸ ਤਰ੍ਹਾਂ ਜ਼ੈਦ ਸਿਰਫ ਵਲੀ ਨਹੀਂ ਬਣਿਆ, ਉਹ ਲੋਕਾਂ ਲਈ ਅੱਲਾ ਦੀ ਰਹਿਮਤ ਦਾ ਸਾਇਆ ਬਣ ਗਿਆ ਸੀ। ਹੁਣ ਜਿੱਥੇ ਉਹ ਜਾਂਦਾ, ਲੋਕ ਉਸ ਦੇ ਕਦਮ ਨਹੀਂ ਚੁੰਮਦੇ, ਉਸ ਦੇ ਨਾਲ ਸਜਦੇ ਵਿੱਚ ਡਿੱਗ ਪੈਂਦੇ ਤੇ ਜਦ ਉਹ ਆਵਾਜ਼ ਲਾਉਂਦਾ, ਧਰਤੀ ਨਹੀਂ ਕੰਬਦੀ, ਦਿਲ ਕੰਬਦੇ। ਇੱਕ ਪਲ ਆਇਆ ਜਦ ਅੱਲਾ ਦੇ ਸਭ ਤੋਂ ਪਿਆਰੇ ਬੰਦੇ ਜ਼ੈਦ ਦੀ ਪੇਸ਼ਾਨੀ 'ਚ ਇੱਕ ਅਜੀਬ ਨੂਰ ਉਤਾਰਿਆ। ਮਸਜਿਦ ਦੀਆਂ ਬੱਤੀਆਂ ਬੰਦ ਸਨ, ਪਰ ਅੰਦਰ ਨੂਰ ਦਾ ਸਮੁੰਦਰ ਵਹਿ ਰਿਹਾ ਸੀ। ਜ਼ੈਦ ਇਕੱਲਾ ਸੀ, ਪਰ ਅੱਲਾ ਨਾਲ ਗੱਲਾਂ ਕਰ ਰਿਹਾ ਸੀ। ਉਹ ਕਹਿ ਰਿਹਾ ਸੀ, ਯਾ ਰੱਬਾ, ਮੈਂ ਤੈਥੋਂ ਵਾਅਦਾ ਕੀਤਾ ਸੀ ਕਿ ਮੈਂ ਹਰ ਹੰਝੂ ਲਈ ਮਹਿਰਮ ਬਣਾਂਗਾ। ਹੁਣ ਤੂੰ ਦੱਸ ਕਿ ਮੈਂ ਤੇਰਾ ਵਾਅਦਾ ਨਿਭਾ ਲਿਆ। ਅਚਾਨਕ ਇੱਕ ਠੰਡੀ ਹਵਾ ਦਾ ਝੋਂਕਾ ਮਸਜਿਦ ਦੇ ਦਰਵਾਜ਼ੇ ਨੂੰ ਲੱਗਾ ਅਤੇ ਇੱਕ ਅਜੀਬ ਮਹਿਕ ਫੈਲ ਗਈ। ਇਹੋ ਜਿਹੀ ਮਹਿਕ ਜੋ ਸਿਰਫ ਜੰਨਤ ਤੋਂ ਆਉਂਦੀ ਹੈ। ਜ਼ੈਦ ਨੇ ਸਜਦੇ ਵਿੱਚ ਸੀਸ ਰੱਖਿਆ ਅਤੇ ਆਖਿਆ, ਯਾ ਰੱਬਾ, ਜੇ ਤੂੰ ਮੈਨੂੰ ਪਸੰਦ ਕਰਦਾ ਹੈ ਤਾਂ ਮੈਨੂੰ ਬੁਲਾ ਲੈ। ਇਸ ਧਰਤੀ ਉੱਤੇ ਹੁਣ ਮੇਰਾ ਕੋਈ ਕੰਮ ਬਾਕੀ ਨਹੀਂ। ਸਜਦਾ ਲੰਬਾ ਹੋ ਗਿਆ, ਫਰਸ਼ ਉੱਤੇ ਹੰਝੂ ਵਗਦੇ ਰਹੇ। ਉਸ ਦੀ ਜ਼ੁਬਾਨ ਤੇ ਸਿਰਫ ਇੱਕ ਹੀ ਨਾਮ ਸੀ, ਅੱਲਾਹ, ਅੱਲਾਹ, ਅੱਲਾਹ। ਸਵੇਰੇ ਅਜ਼ਾਨ ਹੋਈ, ਮੌਲਵੀ ਮਸੀਤ ਆਇਆ, ਦਰਵਾਜ਼ਾ ਖੋਲ੍ਹਿਆ ਤੇ ਇੱਕ ਨੂਰ ਨਾਲ ਭਰਿਆ ਹੋਇਆ ਮੰਜ਼ਰ ਦੇਖਿਆ। ਜ਼ੈਦ ਸਜਦੇ ਵਿੱਚ ਸੀ, ਪਰ ਹੁਣ ਉਸ ਦਾ ਜਿਸਮ ਜੰਨਤ ਵੱਲ ਰਵਾਨਾ ਹੋ ਚੁੱਕਾ ਸੀ। ਪੂਰੇ ਪਿੰਡ ਵਿੱਚ ਖਬਰ ਫੈਲ ਗਈ, ਜ਼ੈਦ ਹੁਣ ਨਹੀਂ ਰਿਹਾ, ਪਰ ਉਸ ਦਾ ਸਜਦਾ ਅਜੇ ਵੀ ਬਾਕੀ ਹੈ। ਲੋਕ ਮਸੀਤ ਵੱਲ ਦੌੜੇ, ਹਰ ਕਿਸੇ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਕੋਈ ਜਾ ਕੇ ਜ਼ੈਦ ਦਾ ਹੱਥ ਛੂੰਹਦਾ, ਕੋਈ ਉਸ ਦਾ ਚਿਹਰਾ ਵੇਖਦਾ। ਇੱਕ ਬੁੱਢੀ ਔਰਤ ਰੋਂਦੀ ਹੋਈ ਕਹਿ ਰਹੀ ਸੀ, ਐ ਜ਼ੈਦ, ਤੂੰ ਚਲਾ ਗਿਆ, ਪਰ ਤੂੰ ਸਾਨੂੰ ਮੁਹੱਬਤ ਸਿਖਾ ਗਿਆ। ਕਫਨ ਲਈ ਸਫੇਦ ਕੱਪੜਾ ਲਿਆਂਦਾ ਗਿਆ। ਜਿਵੇਂ ਹੀ ਉਹ ਕੱਪੜਾ ਜ਼ੈਦ ਦੇ ਉੱਪਰ ਰੱਖਿਆ ਗਿਆ, ਉਸ ਤੋਂ ਅੰਬਰ ਦੀ ਮਹਿਕ ਆਉਣ ਲੱਗ ਪਈ। ਲੋਕਾਂ ਨੇ ਵੇਖਿਆ ਜ਼ੈਦ ਦਾ ਚਿਹਰਾ ਚਮਕ ਰਿਹਾ ਸੀ, ਜਿਵੇਂ ਸਜਦੇ ਵਿੱਚ ਹੀ ਜੰਨਤ ਮਿਲ ਗਈ ਹੋਵੇ। ਜਨਾਜ਼ਾ ਉਠਾਇਆ ਗਿਆ। ਹਜ਼ਾਰਾਂ ਲੋਕ, ਹਰ ਕਿਸੇ ਦੀ ਜ਼ੁਬਾਨ ਤੇ ਇੱਕੋ ਲਫ਼ਜ਼ ਸੀ, ਯਾ ਅੱਲਾ, ਸਾਨੂੰ ਵੀ ਜ਼ੈਦ ਵਰਗਾ ਬਣਾ ਦੇ। ਜਨਾਜ਼ੇ ਦੀ ਨਮਾਜ਼ ਵਿੱਚ ਸਿਰਫ ਪਿੰਡ ਵਾਲੇ ਨਹੀਂ, ਬਲਕਿ ਦੂਰ ਦੂਰ ਦੇ ਲੋਕ, ਮੁਫਤੀ, ਆਲਮ ਅਤੇ ਉਹ ਵੀ ਲੋਕ ਆਏ ਜੋ ਕਦੇ ਜ਼ੈਦ ਦੇ ਖਿਲਾਫ ਸਨ। ਕਬਰ ਤਿਆਰ ਹੋਈ, ਜ਼ੈਦ ਨੂੰ ਉਤਾਰਿਆ ਗਿਆ। ਜਿਵੇਂ ਹੀ ਮਿੱਟੀ ਪਾਈ ਗਈ, ਅਸਮਾਨ ਵਿੱਚ ਬਿਜਲੀ ਚਮਕੀ। ਇੱਕ ਵੱਡੇ ਆਲਮ ਨੇ ਕਿਹਾ, ਐ ਲੋਕੋ, ਇਹ ਮੌਤ ਨਹੀਂ, ਇਹ ਤਾਂ ਅੱਲਾ ਨਾਲ ਮੁਲਾਕਾਤ ਹੈ। ਜ਼ੈਦ ਉਹ ਸੀ ਜੋ ਰੋ ਰੋ ਕੇ ਦੁਆ ਕਰਦਾ ਸੀ, ਯਾ ਰੱਬਾ, ਮੈਨੂੰ ਉਸ ਵੇਲੇ ਬੁਲਾ ਲੈ ਜਦ ਤੂੰ ਮੇਰੇ ਤੇ ਰਾਜ਼ੀ ਹੋਵੇਂ। ਅਤੇ ਅੱਲਾ ਨੇ ਉਹਨੂੰ ਉਸੇ ਹਾਲਤ ਵਿੱਚ ਬੁਲਾਇਆ, ਸਜਦੇ ਵਿੱਚ।
ਉਸ ਰਾਤ ਹਰ ਦਿਲ ਬੇਚੈਨ ਸੀ। ਲੋਕਾਂ ਨੇ ਆਪਣੇ ਘਰਾਂ ਵਿੱਚ ਸਜਦੇ ਕੀਤੇ, ਕਈਆਂ ਨੇ ਸ਼ਰਾਬ ਛੱਡ ਦਿੱਤੀ, ਕਈਆਂ ਨੇ ਗੁਨਾਹ ਤੋਂ ਤੌਬਾ ਕੀਤੀ ਤੇ ਕਈਆਂ ਨੇ ਪਹਿਲੀ ਵਾਰ ਕੁਰਾਨ ਦੀ ਤਲਾਵਤ ਕੀਤੀ। ਕਹਿੰਦੇ ਨੇ ਜ਼ੈਦ ਦੀ ਕਬਰ ਤੋਂ ਅਜੇ ਵੀ ਨੂਰ ਨਿਕਲਦਾ ਹੈ। ਜੇ ਕੋਈ ਉੱਥੇ ਜਾ ਕੇ ਫਾਤਿਹਾ ਪੜ੍ਹਦਾ ਹੈ, ਉਸ ਦਾ ਦਿਲ ਨਰਮ ਹੋ ਜਾਂਦਾ ਹੈ ਅਤੇ ਜ਼ੁਬਾਨ ਤੇ ਆਪਣੇ ਆਪ ਆ ਜਾਂਦਾ ਹੈ, ਯਾ ਅੱਲਾ, ਸਾਨੂੰ ਮੁਹੱਬਤ ਦੇ ਦੇ, ਸਿਰਫ ਮੁਹੱਬਤ। ਕਦੇ-ਕਦੇ ਕੁਝ ਅਲਫਾਜ਼ ਸਿੱਧੇ ਦਿਲ ਦੇ ਪਾਰ ਹੋ ਜਾਂਦੇ ਨੇ। ਅੱਜ ਦੀ ਇਹ ਕਹਾਣੀ ਵੀ ਸ਼ਾਇਦ ਤੁਹਾਡੀ ਰੂਹ ਅੰਦਰ ਉਤਰ ਗਈ ਹੋਵੇ। ਜੇ ਕਿਤੇ ਅੱਖਾਂ ਨਮ ਹੋ ਗਈਆਂ ਨੇ ਤਾਂ ਸਮਝ ਲਵੋ ਕਿ ਦਿਲ ਅਜੇ ਵੀ ਜਿਉਂਦਾ ਹੈ। ਜੇ ਦਿਲ ਕੰਬਿਆ ਤਾਂ ਜਾਣ ਲਵੋ ਕਿ ਉਸ ਵਿੱਚ ਅਜੇ ਵੀ ਅੱਲਾ ਦਾ ਡਰ ਮੌਜੂਦ ਹੈ। ਤੌਬਾ ਦੇ ਹੰਝੂਆਂ ਦੀ ਕਦਰ ਕਿੰਨੇ ਕਰਦੇ ਨੇ? ਬਹੁਤ ਘੱਟ। ਪਰ ਜੇ ਤੁਹਾਡਾ ਅੱਜ ਦਿਲ ਰੋਇਆ ਹੈ ਤਾਂ ਯਕੀਨ ਜਾਣੋ, ਇਹ ਰੋਣਾ ਅੱਲਾ ਦੀ ਰਹਿਮਤ ਦੀ ਪਹਿਲੀ ਨਿਸ਼ਾਨੀ ਹੈ। ਦੋਸਤੋ, Ruhani Safar ਇੱਕ ਚੈਨਲ ਨਹੀਂ, ਇਹ ਉਹਨਾਂ ਦਿਲਾਂ ਦੀ ਆਵਾਜ਼ ਹੈ ਜੋ ਟੁੱਟ ਚੁੱਕੇ ਹਨ ਅਤੇ ਰੱਬ ਵੱਲ ਮੁੜਨਾ ਚਾਹੁੰਦੇ ਹਨ। ਜੇ ਤੁਹਾਨੂੰ ਲੱਗਾ ਕਿ ਅੱਜ ਤੁਸੀਂ ਕੁਝ ਅਜਿਹਾ ਸੁਣਿਆ ਜੋ ਸਿੱਧਾ ਤੁਹਾਡੇ ਦਿਲ ਤੇ ਲੱਗਾ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਹ ਆਵਾਜ਼ ਸਿਰਫ ਤੁਹਾਡੇ ਤੱਕ ਨਹੀਂ, ਉਸ ਹਰ ਦਿਲ ਤੱਕ ਪਹੁੰਚਣੀ ਚਾਹੀਦੀ ਹੈ ਜੋ ਅਜੇ ਵੀ ਹਨੇਰੇ ਵਿੱਚ ਭਟਕ ਰਹੇ ਨੇ। ਦੁਆ ਵਿੱਚ ਯਾਦ ਰੱਖਣਾ। ਅੱਲਾ ਹਾਫਿਜ਼, ਰੱਬ ਰਾਖਾ।